ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ।
ਕੈ ਸਿਮਰਨ ਰਿੱਧ ਸਿੱਧ ਨੌ ਨਿਧ।
ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ।
ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ।
ਪ੍ਰਭ ਕੈ ਸਿਮਰਨ ਜਪ ਤਪ ਪੂਜਾ।
ਪ੍ਰਭ ਕੈ ਸਿਮਰਨ ਜਪ ਤਪ ਪੂਜਾ।
ਪ੍ਰਭ ਕੈ ਸਿਮਰਨ ਬਿਨਸੈ ਦੂਜਾ।
ਪ੍ਰਭ ਕੈ ਸਿਮਰਨ ਬਿਨਸੈ ਦੂਜਾ।
ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ।
ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ।
ਪ੍ਰਭ ਕੈ ਸਿਮਰਨ ਦਰਗਾਹ ਮਾਨੀ।
ਪ੍ਰਭ ਕੈ ਸਿਮਰਨ ਦਰਗਾਹ ਮਾਨੀ।
ਪ੍ਰਭ ਕੈ ਸਿਮਰਨ ਹੋਏ ਸੋ ਭਲਾ।
ਪ੍ਰਭ ਕੈ ਸਿਮਰਨ ਹੋਏ ਸੋ ਭਲਾ।
ਪ੍ਰਭ ਕੈ ਸਿਮਰਨ ਸੋ ਫਲ ਫਲਾ।
ਪ੍ਰਭ ਕੈ ਸਿਮਰਨ ਸੋ ਫਲ ਫਲਾ।
ਸੇ ਸਿਮਰੈ ਜਿਨ ਆਪ ਸਿਮਰਾਈ।
ਸੇ ਸਿਮਰੈ ਜਿਨ ਆਪ ਸਿਮਰਾਏ।
ਨਾਨਕ ਤਾ ਕੈ ਲਾਗੋਂ ਪਾਈ।
ਨਾਨਕ ਤਾ ਕੈ ਲਾਗੂ ਪਾਏ।
ਸੇ ਸਿਮਰੈ ਜਿਨ ਆਪ ਸਿਮਰਾਈ।
ਸੇ ਸਿਮਰੈ ਜਿਨ ਆਪ ਸਿਮਰਾਏ।
ਨਾਨਕ ਤਾ ਕੈ ਲਾਗੋਂ ਪਾਈ।
ਨਾਨਕ ਤਾ ਕੈ ਲਾਗੂ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਤੇ ਨਾਲ ਨਾਲ ਹੀ ਗੁਰਮੁਖੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਸਮਝਣ ਦਾ, ਵਿਚਾਰਨ ਦਾ ਸਾਨੂੰ ਮੌਕਾ ਮਿਲਿਆ ਹੈ। ਤੋ ਅੱਜ ਇਹ ਪਹਿਲਾ ਅਸ਼ਟਪਦੀ ਹੈ ਗੁਰਮੁਖੋ, ਜੋ ਪਹਿਲੀ, ਉਹਦਾ ਤੀਸਰਾ ਪਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਹੈ ਜੀ। ਆਓ ਇਹਦੇ ਪਾਵਨ ਬਚਨਾਂ ਨੂੰ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਜਿਹੜਾ ਗੁਰਮੁਖੋ ਰਿੱਧ ਸਿੱਧ ਸ਼ਬਦ ਹੈ ਨਾ, ਇਹਦੇ ਵੱਖ-ਵੱਖ ਵਿਦਵਾਨਾਂ ਨੇ ਵੱਖਰੇ ਵੱਖਰੇ ਅਰਥ ਕੀਤੇ ਹੈ।
ਜਿਵੇਂ ਸਿੱਧ ਦਾ ਜਿਹੜਾ ਅਰਥ ਹੈ, ਰਿੱਧ ਦਾ ਜਿਹੜਾ ਅਰਥ ਹੈ, ਉਹ ਕਾਹਨ ਸਿੰਘ ਨਾਭਾ ਨੇ ਸਫਲਤਾ ਕੀਤੀ ਆ, ਵਾਧਾ ਹੋ ਜਾਣਾ, ਉੱਨਤੀ ਕਰ ਲੈਣਾ, ਸਫਲਤਾ ਪ੍ਰਾਪਤ ਹੋ ਜਾਣੀ। ਕਹਿੰਦੇ ਸਿੱਧੀ ਪ੍ਰਾਪਤ ਕਰ ਲਈ, ਕੰਮ ਸਫਲ ਕਰ ਲਿਆ। ਪਰ ਜਿਹੜੀਆਂ, ਕਿਉਂਕਿ ਇਹ ਰਿੱਧ ਸਿੱਧ ਜਿਹੜਾ ਸ਼ਬਦ ਹੈ ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜੋਗੀਆਂ ਦੇ ਜਿਹੜਾ ਹੈ ਉਹ ਪੰਥ ਵਿੱਚੋਂ ਆਇਆ ਸ਼ਬਦ ਹੈ ਰਿੱਧ ਸਿੱਧ। ਉਹਨਾਂ ਦੇ ਅਨੁਸਾਰ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਉਹ ਨੇ ਅਲੌਕਿਕ ਅਲੌਕਿਕ ਸ਼ਕਤੀਆਂ, ਜਿਹੜੀਆਂ ਸਾਨੂੰ ਕਰਾਮਾਤੀ ਸ਼ਕਤੀਆਂ ਅਸੀਂ ਸ਼ਬਦ ਵਰਤਦੇ ਹਾਂ। ਜਿਵੇਂ ਅਸੀਂ ਸਿੱਖ ਇਤਿਹਾਸ ਵਿੱਚ ਵੀ ਪੜ੍ਹਦੇ ਹਾਂ ਵੀ ਜਦੋਂ ਬਾਬਾ ਰਾਮ ਰਾਏ ਔਰੰਗਜ਼ੇਬ ਦੇ ਦਰਬਾਰ ਮਿਲਣ ਵਾਸਤੇ ਗਏ ਤੇ ਉਹਨਾਂ ਕੋਲੇ ਬੜੀਆਂ ਰਿੱਧੀਆਂ ਸਿੱਧੀਆਂ ਸੀ, ਤੇ ਗੁਰੂ ਪਾਤਸ਼ਾਹ ਹਰਰਾਏ ਸਾਹਿਬ ਨੇ ਇਹ ਕਿਹਾ ਸੀ ਵੀ ਪੁੱਤਰ, ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਨੇ ਨਾ, ਇਹ ਪਰਮਾਤਮਾ ਦੀ ਦਾਤ ਹੁੰਦੀਆਂ ਨੇ, ਸੰਭਾਲ ਲੈਣੀਆਂ ਚਾਹੀਦੀਆਂ, ਇਹ ਗਵਾਉਣੀਆਂ ਨਹੀਂ ਚਾਹੀਦੀਆਂ। ਉਹ ਗੁਰਮੁਖੋ ਮਾਇਆ ਵਿਆਪ ਗਈ ਰਾਮ ਰਾਏ ਦੇ ਉੱਪਰ। ਬਾਹਰ ਦੀ ਜਿਹੜੀ ਵਡਿਆਈ ਸ਼ੋਭਾ ਦੀ ਭੁੱਖ ਸੀ ਉਹਨੇ ਸਾਰੀ ਖੇਡ ਖਰਾਬ ਕਰ ਦਿੱਤੀ। ਉਹ ਇਤਿਹਾਸ ਆਪਾਂ ਜਾਣਦੇ ਹਾਂ ਸਾਰੇ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੋਗੀਆਂ ਦੇ ਵਿੱਚ ਬੈਠੇ ਆ। ਜੋਗੀਆਂ ਦੇ ਪ੍ਰਤੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਚਾਰ ਪੌੜੀਆਂ ਤੇ ਗੁਰਮੁਖੋ ਸਿੱਧੀਆਂ ਜਪਜੀ ਸਾਹਿਬ ਦੀ ਬਾਣੀ ਚ ਉਚਾਰਨ ਕੀਤੀਆਂ। ਅਸੀਂ ਪੜ੍ਹਦੇ ਹਾਂ ਆਦੇਸ਼ ਤਿਸੈ ਆਦੇਸ਼। ਆਦੇਸ਼ ਜਿਹੜਾ ਸ਼ਬਦ ਹੈ ਇਹ ਜੋਗੀਆਂ ਦਾ ਸ਼ਬਦ ਹੈ। ਆਦੇਸ਼ ਦਾ ਅਰਥ ਹੁੰਦਾ ਨਮਸਕਾਰ। ਜਿਵੇਂ ਆਪਾਂ ਫਤਿਹ ਬੁਲਾਉਂਦੇ ਹਾਂ, ਜਿਹੜੇ ਹਿੰਦੂ ਵੀਰ ਨੇ ਉਹ ਨਮਸਕਾਰ ਕਰਦੇ ਨੇ, ਉਹ ਜੋਗੀ ਆਦੇਸ਼ ਆਦੇਸ਼ ਪੁਕਾਰਦੇ ਨੇ ਜਦੋਂ ਇੱਕ ਦੂਜੇ ਨੂੰ ਮਿਲਦੇ ਆ। ਬਾਬਾ ਜੀ ਨੇ ਉਹੀ ਜਿਹੜੀ ਭਾਸ਼ਾ ਸੀ ਵਰਤੀ ਜਪਜੀ ਸਾਹਿਬ ਦੀ ਬਾਣੀ 'ਚ। ਉੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ, ਆਪ ਨਾਥ ਨਾਥੀ ਸਭ ਜਾ ਕੇ ਰਿੱਧ ਸਿੱਧ ਅਵਰਾ ਸਾਧ। ਜਪ ਇਹ ਕਹਿ ਲਓ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ 'ਚ ਪਹਿਲਾ ਜੇ ਰਿੱਧ ਸਿੱਧ ਦੀ ਗੱਲ ਕੀਤੀ ਗਈ ਨਾ ਤੇ ਉਹ ਇੱਥੇ ਕੀਤੀ ਗਈ। ਗੁਰਮੁਖੋ ਜੋਗੀ ਬੈਠੇ ਨੇ ਬਾਬਾ ਜੀ ਦੇ ਆਲੇ ਦੁਆਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ ਭੁਗਤ ਗਿਆਨ। ਜਿਹੜੇ ਗੁਰਮੁਖੋ ਜੋਗੀ ਸੀ ਨਾ ਉਹ ਚੂਰਮਾ ਬਣਾਉਂਦੇ ਹੁੰਦੇ ਸੀ, ਇੱਦਾਂ ਰੋਟੀਆਂ ਇਕੱਠੀਆਂ ਕਰਨੀਆਂ ਪ੍ਰਸ਼ਾਦਾ, ਪਰ ਉਹਦਾ ਇਕੱਠਾ ਰਲਾ ਕੇ ਸਭ ਦਾ ਤੇ ਉਹਦਾ ਚੂਰਮਾ ਬਣਾ ਕੇ ਆਪਣੇ ਜੋਗੀਆਂ 'ਚ ਵੰਡ ਦੇਣਾ।
ਦਇਆ ਭੰਡਾਰਨ ਵੰਡ ਦਿੰਦੇ ਸੀ, ਆਪਣੇ ਆਪਣਿਆਂ ਨੂੰ ਵੰਡ ਦਿੰਦੇ ਸੀ। ਤੇ ਉਸ ਤੋਂ ਬਾਅਦ ਫਿਰ ਜਿਹੜਾ ਸੀ ਉਹ ਜਿਹੜੀ ਉਹਨਾਂ ਕੋਲ ਸਿੰਧੀ ਨਾਦ ਹੁੰਦੀ ਹੈ ਉਹ ਉੱਚੀ ਜ਼ੋਰ ਦੀ ਵਜਾ ਦਿੰਦੇ ਸੀ। ਤਿੰਨ ਗੱਲਾਂ ਕਰਦੇ ਸੀ ਉਹ ਰੋਜ਼ਾਨਾ ਤੇ ਤਪ ਕਰਦੇ ਸੀ ਵੀ ਰਿੱਧ ਸਿੱਧੀਆਂ ਮਿਲ ਜਾਣ ਸਾਨੂੰ, ਸ਼ਕਤੀਆਂ ਮਿਲ ਜਾਣ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਾਰੀਆਂ ਗੱਲਾਂ ਸਪਸ਼ਟ ਕੀਤੀਆਂ ਜੋਗੀਆਂ ਨੂੰ। ਪਹਿਲਾਂ ਕਿਹਾ ਭੁਗਤ ਗਿਆਨ। ਜੋਗੀਓ, ਇਹ ਨਾ ਰੋਟੀਆਂ ਦਾ ਭੋਜਨ ਦਾ ਭੁਗਤ ਤਿਆਰ ਕਰਨਾ ਬੜਾ ਸੌਖਾ ਹੈ, ਪਰ ਪਰਮਾਤਮਾ ਦੇ ਸੱਚੇ ਗਿਆਨ ਦਾ ਜਿਹੜਾ ਭੁਗਤ ਹੈ ਨਾ, ਉਹ ਚੂਰਮਾ ਔਖਾ ਹੈ। ਜਿਹੜਾ ਤੁਸੀਂ ਆਹ ਰੋਟੀ ਭੋਜਨ ਦਾ ਚੂਰਮਾ ਬਣਾ ਕੇ ਬੈਠੇ ਹੋ ਨਾ, ਭੁਗਤ ਬਣਾ ਕੇ ਬੈਠੇ ਹੋ, ਇਹ ਤਾਂ ਗ੍ਰਸਤੀ ਬੰਦਾ ਵੀ ਕਰ ਲੈਂਦਾ, ਇਹ ਕੋਈ ਔਖਾ ਥੋੜ੍ਹਾ ਕਿਤੇ। ਤੁਸੀਂ ਤਾਂ ਜੋਗੀ ਐ, ਘਰ-ਬਾਰ ਛੱਡ ਕੇ ਪਹਾੜਾਂ ਦੇ ਵਿੱਚ ਆ ਕੇ ਬੈਠੇ ਹੋ। ਜੇ ਤੁਸੀਂ ਵੀ ਆਹੀ ਭੋਜਨ ਭੁਗਤ ਭੋਜਨ ਹੀ ਤਿਆਰ ਕਰਦੇ ਰਹਿ ਗਏ ਤੇ ਤੁਹਾਡਾ ਇੱਥੇ ਬੈਠਣ ਦਾ ਕੀ ਫਾਇਦਾ? ਇਹ ਤਾਂ ਗ੍ਰਸਤੀ ਬੰਦੇ ਕਰੀ ਜਾਂਦੇ ਆ। ਪਾਤਸ਼ਾਹ ਤੁਸੀਂ ਤੁਸੀਂ ਜੋਗੀ ਹੋ, ਤੁਹਾਨੂੰ ਚਾਹੀਦਾ ਤੁਹਾਡੇ ਕੋਲੇ ਗਿਆਨ ਦਾ ਚੂਰਮਾ ਹੋਵੇ। ਭੁਗਤ ਗਿਆਨ, ਭੁਗਤ ਕਹਿੰਦੇ ਨੇ ਚੂਰਮੇ ਨੂੰ। ਤੁਹਾ ਤੁਸੀਂ ਤਾਂ ਜੋਗੀ ਹੋ, ਤੁਹਾਨੂੰ ਚਾਹੀਦਾ ਤੁਹਾਡੇ ਕੋਲੇ ਗਿਆਨ ਦਾ ਚੂਰਮਾ ਹੋਵੇ, ਪਰਮਾਤਮਾ ਦੇ ਸੱਚੇ ਗਿਆਨ ਦਾ, ਤਾਂ ਤੁਸੀਂ ਜੋਗੀ ਹੈ। ਦੂਜਾ ਦਇਆ ਭੰਡਾਰਨ। ਪਾਤਸ਼ਾਹ ਕਹਿੰਦੇ ਨਾ ਸੋਨੂੰ ਭੰਡਾਰਨ ਹੁੰਦਾ ਵੰਡਣਾ, ਭੰਡਾਰਨ ਵੰਡਣ ਵਾਲਾ। ਪਾਤਸ਼ਾਹ ਕਹਿੰਦੇ ਨਾ ਸੋਨੂੰ ਬਣਾਉਣਾ ਆਇਆ, ਨਾ ਸੋਨੂੰ ਵੰਡਣਾ ਆਇਆ। ਇਹ ਵੀ ਹੁੰਦਾ ਨਾ, ਕਈ ਵਾਰ ਬੰਦਾ ਬਣਾ ਲੈਂਦਾ ਕੋਈ ਚੀਜ਼, ਗੁਰਮੁਖੋ ਵੰਡਣੀ ਬਹੁਤ ਔਖੀ ਹੈ, ਵੰਡਣੀ ਬਹੁਤ ਔਖੀ ਹੈ। ਮੈਂ ਇੱਕ ਦਿਨ ਬੇਨਤੀ ਕੀਤੀ ਸੀ ਪਿਛਲੇ ਦਿਨ ਹੀ, ਉਹ ਜਸਵਿੰਦਰ ਸਿੰਘ ਐਡਵੋਕੇਟ ਨੇ, ਉਹ ਬੜੇ ਪੰਥਕ ਵੱਡੇ ਆਗੂ ਨੇ, ਮੇਰੀ ਗੱਲ ਉਹਨਾਂ ਨਾਲ ਹੋ ਰਹੀ ਸੀ। ਕਹਿੰਦੇ ਗਿਆਨੀ ਜੀ ਅਸੀਂ ਕੇਰਲਾ ਗਏ, ਥੋੜ੍ਹੀ ਗੱਲ ਸਮਝਣ ਵਾਲੀ ਹੈ, ਇਹਨੂੰ ਨੁਕਤੇ ਨੂੰ ਬੜੇ ਧਿਆਨ ਨਾਲ ਸਮਝੋ। ਤੇ ਉੱਥੇ ਨਾ ਕਹਿੰਦੇ ਜੀ ਜਿੱਥੇ ਅਸੀਂ ਠਹਿਰੇ ਸੀ ਥੋੜ੍ਹੀ ਦੂਰ ਨਾ ਉੱਥੇ ਹਿੰਦੂਆਂ ਦਾ ਕੋਈ ਵੱਡਾ ਭੰਡਾਰਾ ਸੀ, ਉਹਨਾਂ ਨੇ ਕੋਈ ਆਪਣਾ ਭੋਜਨ ਕੀਤਾ ਹੋਣਾ ਪ੍ਰੋਗਰਾਮ। ਤੇ ਕਹਿੰਦੇ ਸਾਡੇ ਕੋਲੇ ਆਏ, ਕਹਿਣ ਲੱਗੇ ਜੀ ਵੀ ਸਾਨੂੰ ਨਾ ਭੰਡਾਰਾ ਵਰਤਾਉਣ ਵਾਲੇ ਬੰਦੇ ਚਾਹੀਦੇ ਆ। ਅਸੀਂ ਕਹਿੰਦੇ ਵੀ ਅਸੀਂ ਪੁੱਛਿਆ ਵੀ ਬਣਾਉਣ ਵਾਲੇ ਚਾਹੀਦੇ, ਕਹਿੰਦੇ ਨਹੀਂ ਸਾਡੇ ਕੋਲੇ ਬਣਾਉਣ ਵਾਲੇ ਹੈਗੇ ਆ, ਸਾਡੇ ਕੋਲੇ ਬਣਾਉਣ ਵਾਲੇ ਬੰਦੇ ਹੈਗੇ ਆ, ਸਾਡੇ ਸਿਰਫ ਵਰਤਾਉਣ ਵਾਲੇ ਚਾਹੀਦੇ ਆ। ਉਹ ਕਹਿੰਦੇ ਵੀ ਜੇ ਤੁਹਾਡੇ ਕੋਲੇ ਵਰਤਾਉਣ ਵਾਲੇ ਹੈਗੇ, ਬਣਾਉਣ ਵਾਲੇ ਹੈਗੇ, ਫਿਰ ਤੁਹਾਡੇ ਕੋਲੇ ਵਰਤਾਉਣ ਵਾਲੇ ਵੀ ਹੋਣਗੇ। ਉਹ ਕਹਿੰਦੇ ਵੀ ਨਹੀਂ, ਤੁਸੀਂ ਸਿੱਖ ਹੋ, ਤੁਸੀਂ ਗੁਰੂ ਪਾਤਸ਼ਾਹ ਦੀ ਬਾਣੀ ਪੜ੍ਹਨ ਵਾਲੇ ਹੋ, ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਕੋਲੋਂ ਅਸੀਂ ਵਰਤਾਰੇ ਲਈਏ, ਵਰਤਾਉਣ ਵਾਲੇ ਤੁਸੀਂ ਹੋਵੋ, ਤਾਂ ਅਸੀਂ ਕਹਿੰਦੇ ਹਾਂ ਵੀ ਅਸੀਂ ਬਣਾ ਲਵਾਂਗੇ, ਤੁਸੀਂ ਵਰਤਾਉਣ ਦੀ ਸੇਵਾ ਸੰਭਾਲ ਲਿਓ ਜੀ। ਉਹ ਕਹਿੰਦੇ ਵੀ ਅਸੀਂ ਬੜੇ ਹੈਰਾਨ ਹੋਏ ਵੀ ਇਹ ਕੀ ਗੱਲ ਬਣੀ।
ਵੀ ਜਾਂ ਤਾਂ ਇਕੱਲੇ ਬਣਾਉਣ ਦੀ ਗੱਲ ਵੀ ਕਰਨ ਨਾਲ ਇਕੱਲੇ ਵਰਤਾਉਣ ਦੀ ਗੱਲ ਕਰਦੇ ਆ। ਕਹਿੰਦੇ ਅਸੀਂ ਪੁੱਛ ਹੀ ਲਿਆ ਉਹਨਾਂ ਦੇ ਕੋਲੋਂ ਵੀ ਭਾਈ ਅਸੀਂ ਸਿੱਖ ਹਾਂ ਤੇ ਤੁਸੀਂ ਇਹ ਦੱਸੋ ਵੀ ਜੇ ਤੁਹਾਡੇ ਕੋਲੇ ਬਣਾਉਣ ਵਾਲੇ ਵੀ ਹੈਗੇ ਆ, ਖਾਣ ਵਾਲੇ ਵੀ ਹੈਗੇ ਆ, ਫਿਰ ਵਰਤਾਉਣ ਦੀ ਕੀ ਸਮੱਸਿਆ? ਉਹ ਕਹਿੰਦੇ ਜਿੰਨਾ ਵਧੀਆ ਸਿੱਖ ਵਰਤਾਉਂਦੇ ਨਾ, ਓਨਾ ਵਧੀਆ ਕੋਈ ਵਰਤਾ ਨਹੀਂ ਸਕਦਾ ਹੋਰ। ਨੁਕਤਾ ਬੜੇ ਧਿਆਨ ਨਾਲ ਸਮਝੋ। ਕਹਿੰਦੇ ਜਿੰਨੇ ਵਧੀਆ ਸਿੱਖ ਵਰਤਾਉਂਦੇ ਆ ਨਾ ਭੋਜਨ, ਓਨਾ ਵਧੀਆ ਵਰਤਾ ਨਹੀਂ ਸਕਦੇ ਕੋਈ। ਪੁੱਛਿਆ ਕਿਉਂ? ਕਹਿਣ ਲੱਗੇ ਜੀ ਸਾਡੇ ਕੋਲੋਂ ਵਰਤਾਇਆ ਨਹੀਂ ਜਾਂਦਾ ਓਨਾ ਵਧੀਆ। ਅਸੀਂ ਕਿਤੇ ਨਾ ਕਿਤੇ ਫਿਰ ਵੀ ਇਹ ਸਮਝ ਜਾਂਦੇ ਹਾਂ ਵੀ ਇਹ ਸਾਡਾ, ਇਹ ਆਪਣਾ, ਇਹ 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 ਉੱਚੀ ਜਾਤ ਦਾ ਬ੍ਰਾਹਮਣ ਹੈ, ਇਹ ਨੀਵੀਂ ਜਾਤ ਵਾਲਾ, ਇਹ ਸਾਡਾ ਆਪਣੇ ਧਰਮ ਦਾ, ਉਹ ਦੂਸਰੇ ਧਰਮ ਦਾ। ਕਹਿੰਦਾ ਸਾਡੇ ਵਰਤਾਵਿਆਂ ਦੇ ਵਿੱਚ ਕੁਛ ਨਾ ਕੁਛ ਆ ਜਾਂਦਾ ਫਿਰ ਵੀ, ਪਰ ਜਿੰਨਾ ਸਿੱਖ ਨਿਰਪੱਖ ਹੋ ਕੇ ਭਾਵਨਾ ਨਾਲ ਵਰਤਾਉਂਦੇ ਆ ਨਾ, ਇੰਨਾ ਵਧੀਆ ਵਰਤਾਉਂਦੇ ਆ ਵੀ ਇਹ ਸਾਡੇ ਗੁਰੂ ਨੇ ਖਾਣਾ। ਇਹ ਥੋੜ੍ਹਾ ਸਮਝਦਾ ਵੀ ਅਸੀਂ ਕਿਸੇ ਨੂੰ ਵਰਤਾ ਰਹੇ ਹਾਂ, ਇੱਦਾਂ ਸਮਝਦਾ ਵੀ ਅਸੀਂ ਗੁਰੂ ਨੂੰ ਦੇ ਰਹੇ ਹਾਂ। ਕਹਿੰਦੇ ਇੰਨਾ ਵਧੀਆ ਵਰਤਾ ਨਹੀਂ ਕੋਈ ਸਕਦਾ ਹੋਰ। ਤੋ ਇਹ ਇਹ ਗੁਰਮੁਖ ਜਿਹੜੀ ਵਰਤਾਉਣ ਦੀ ਕਲਾ ਨਾ, ਇਹ ਇਹ ਇੰਨੀ ਨਿਰਪੱਖ ਹੋ ਕੇ ਜੇ ਵਰਤਾਉਣਾ, ਇਹ ਇਹ ਗੁਰੂ ਦੀ ਕਿਰਪਾ ਹੈ ਸਾਡੇ ਉੱਪਰ, ਇਹ ਸਾਨੂੰ ਦਾਤ ਮਿਲੀ ਹੋਈ ਹੈ। ਤੋ ਕਹਿਣ ਦਾ ਭਾਵ ਪਾਤਸ਼ਾਹ ਕਹਿੰਦੇ ਦਇਆ ਭੰਡਾਰਨ, ਜਦ ਤੱਕ ਬੰਦੇ ਅੰਦਰ ਦਇਆ ਨਹੀਂ ਨਾ ਹੋਵੇਗੀ ਉਹ ਵਰਤਾ ਨਹੀਂ ਸਕਦਾ, ਭੰਡਾਰ ਹੀ ਭੰਡਾਰ ਨਹੀਂ ਵਰਤਾ ਨਹੀਂ ਸਕਦਾ ਉਹ। ਵਰਤਾਉਣ ਵਾਲੇ ਕੋਲੇ ਦਇਆ ਚਾਹੀਦੀ, ਦਇਆ ਹੋ ਤਾਂ ਹੀ ਬਾਬਾ ਜੀ ਨੇ ਕਿਹਾ ਧੌਲ ਧਰਮ ਦਇਆ ਕਾ ਪੂਤ। ਸਿੱਖ ਦੇ ਵਿੱਚ ਸਭ ਤੋਂ ਪਹਿਲਾਂ ਪੈਦਾ ਹੀ ਦਇਆ ਕੀਤੀ। ਜੇ ਪੰਜ ਪਿਆਰੇ ਥਾਪੇ ਤੇ ਪਹਿਲਾਂ ਦਇਆ ਸਿੰਘ ਹੀ ਆਇਆ, ਦਇਆ ਪਹਿਲਾਂ ਹੈ। ਦਇਆ, ਤੁਲਸੀਦਾਸ ਕਹਿੰਦੇ ਆ ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ। ਤੁਲਸੀ ਦਇਆ ਨਾ ਛੋਡੀਐ, ਜਿਹ ਘਟ ਤਨ ਮੈਂ ਪ੍ਰਾਣ। ਧਰਮ ਦਾ ਮੂਲ ਕੀ ਹੈ? ਦਇਆ। ਜਿਸ ਬੰਦੇ ਅੰਦਰ ਦਇਆ ਨਹੀਂ ਹੈ, ਤਰਸ ਨਹੀਂ ਹੈ, ਗੁਰਮੁਖੋ ਲੱਖਾਂ ਪਾਠ ਕਰੇ ਉਹ ਧਰਮੀ ਨਹੀਂ ਹੋ ਸਕਦਾ। ਧਰਮ ਦੀ ਪੈਦਾਇਸ਼ ਹੀ ਦਇਆ ਦੇ ਵਿੱਚੋਂ ਹੋਣੀ ਹੈ। ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ। ਪਾਪਾਂ ਦਾ ਮੂਲ ਕੀ ਹੈ? ਹੰਕਾਰ। ਤੁਲਸੀ ਦਇਆ ਨਾ ਛੋਡੀਐ, ਤੁਲਸੀ ਦਇਆ ਨਾ ਛੱਡੀ, ਜਦ ਤੱਕ ਤੇਰੇ ਸਰੀਰ ਵਿੱਚ ਪ੍ਰਾਣ ਚੱਲਦੇ ਨੇ ਦਇਆ ਨਾ ਤਿਆਗੀ, ਜੇ ਘਟ ਤਨ ਮੈਂ ਪ੍ਰਾਣ। ਤੋ ਇਸ ਕਰਕੇ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਪਾਤਸ਼ਾਹ ਕਹਿੰਦੇ ਜੋਗੀਓ ਘਟ ਘਟ ਵਿੱਚ ਨਾਦ ਵੱਜਦਾ ਪਿਆ, ਤੁਹਾਨੂੰ ਸਿੰਜੀ ਨਾਦ ਵਜਾਉਣ ਦੀ ਲੋੜ ਨਹੀਂ ਹੈ ਕੋਈ, ਉਹ ਵੱਜ ਰਿਹਾ ਹੈ। ਤੇ ਜਿਹੜਾ ਤੁਸੀਂ ਤਪ ਕਰਦੇ ਹੋ, ਜਪ ਕਰਦੇ ਹੋ, ਚੌਂਕੜੇ ਮਾਰਦੇ ਹੋ, ਸਮਾਧੀਆਂ ਲਾਉਣੇ ਹੋ, ਕਾਹਦੇ ਲਈ? ਵੀ ਰਿੱਧੀਆਂ ਸਿੱਧੀਆਂ ਮਿਲ ਜਾਣਗੀਆਂ। ਪਾਤਸ਼ਾਹ ਕਹਿੰਦੇ ਉਹ ਭਾਈ ਇਹ ਇਹ ਰੱਬ ਦੇ ਪਿਆਰਿਆਂ ਦਾ ਸਵਾਦ ਨਹੀਂ, ਇਹ ਤਾਂ ਹੋਰਾਂ ਦਾ ਸਵਾਦ ਹੈ।
ਰੱਬ ਦੇ ਪਿਆਰਿਆਂ ਦੀ ਮੰਜ਼ਲ ਥੋੜ੍ਹਾ ਇਹ। ਸਵਾਦ ਦਾ ਕੀ ਅਰਥ ਹੈ? ਮੰਜ਼ਲ। ਜਿਹੜੇ ਪਰਮਾਤਮਾ ਦੀ ਭਗਤੀ ਕਰਨ ਵਾਲੇ, ਉਹਨਾਂ ਦੀ ਮੰਜ਼ਲ ਰਿੱਧੀਆਂ ਸਿੱਧੀਆਂ ਥੋੜ੍ਹਾ ਹੈ, ਉਹਨਾਂ ਦੀ ਮੰਜ਼ਲ ਪਰਮਾਤਮਾ ਨਾਲ ਮਿਲਾਪ ਹੈ, ਲੀਨ ਹੋਣਾ ਹੈ। ਰਿੱਧ ਸਿੱਧ ਅਵਰਾ ਸਾਧ। ਇਸ ਕਰਕੇ ਗੁਰਮੁਖੋ, ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਸਿੱਖ ਨੂੰ ਕਿਹਾ, ਸਿੱਖਾਂ ਤੇਰਾ ਮਕਸਦ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨਾ ਨਹੀਂ, ਇਹ ਤਾਂ ਬੜੀ ਛੋਟੀ ਚੀਜ਼ ਹੈ। ਰਿੱਧੀਆਂ ਸਿੱਧੀਆਂ ਮਿਲ ਜਾਣੀਆਂ, ਇਹ ਬੜੀ ਛੋਟੀ ਜਿਹੀ ਚੀਜ਼ ਹੈ। ਪਾਤਸ਼ਾਹ ਕਹਿੰਦੇ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜਿਹਨੇ ਹਿਰਦੇ 'ਚ ਨਾਮ ਨੂੰ ਵਸਾ ਲਿਆ ਨਾ, ਰਿੱਧੀਆਂ ਸਿੱਧੀਆਂ ਪਿੱਛੇ ਨਹੀਂ ਭੱਜਦਾ, ਰਿੱਧੀਆਂ ਸਿੱਧੀਆਂ ਉਹਨਾਂ ਪਿੱਛੇ ਭੱਜਦੀਆਂ। ਗੁਰਮੁਖ, ਮੈਂ ਕਈ ਕਈ ਵਾਰ ਨਾ ਮਨ 'ਚ ਵਿਚਾਰਦਾ ਹੁੰਦਾ, ਤੁਸੀਂ ਕਦੇ ਦੇਖਿਆ ਇੱਦਾਂ ਵੀ ਸੱਚਾ ਫਕੀਰ ਹੋਵੇ ਤੇ ਕਿਸੇ ਬਾਦਸ਼ਾਹ ਦੇ ਦਰਵਾਜ਼ੇ ਤੇ ਖੜਾ ਹੋਵੇ? ਕਦੇ ਨਹੀਂ ਸੁਣਿਆ ਹੋਣਾ। ਕੋਈ ਰੱਬੀ ਪਿਆਰਾ ਸੱਚਾ ਫਕੀਰ ਹੋਵੇ, ਕਦੇ ਬਾਦਸ਼ਾਹ ਦੇ ਰਾਜੇ ਦਰਬਾਰ ਨਹੀਂ ਜਾਏਗਾ। ਪਰ ਇਹ ਤੁਸੀਂ ਹਜ਼ਾਰਾਂ ਵਾਰ ਵੇਖਿਆ ਹੋਣਾ ਵੀ ਉਹ ਸੱਚਾ ਫਕੀਰ ਬੰਦਾ, ਵੱਡੇ ਵੱਡੇ ਬਾਦਸ਼ਾਹ ਉਹਦੇ ਦਰ ਤੇ ਆਉਂਦੇ ਆ। ਇਹ ਅਸੀਂ ਹਰ ਥਾਂ ਪੜ੍ਹਦੇ ਹਾਂ। ਫਕੀਰ ਕੋਲੇ ਕੀ ਹੈ? ਰਾਜੇ ਬਾਦਸ਼ਾਹ ਦੇ ਦਰ ਤੇ ਕਿਉਂ ਝੁਕਦੇ ਆ ਜਾ ਕੇ? ਸਾਈਂ ਮੀਆਂ ਮੀਰ ਦੀ ਗੁਰਮੁਖ ਦੀ ਜੀਵਨੀ ਪੜ੍ਹੋ ਨਾ, ਸਾਈਂ ਮੀਆਂ ਮੀਰ ਦੀ, ਇੱਕੋ ਕਾਲੀ ਕੰਬਲੀ ਸਾਈਂ ਮੀਆਂ ਮੀਰ ਦੇ ਕੋਲੇ ਸੀ ਤੇ ਇੱਕੋ ਹੀ ਪਾਟੀ ਹੋਈ ਚਾਦਰ ਸੀ, ਉਹਦੇ ਉੱਤੇ ਬੈਠ ਕੇ ਨਮਾਜ਼ ਅਦਾ ਕਰਦੇ ਸੀ। ਪੂਰੀ ਜ਼ਿੰਦਗੀ 'ਚ ਦੂਜਾ ਕੱਪੜਾ ਹੀ ਨਹੀਂ ਉਹਨਾਂ ਨੇ ਬਣਾਇਆ, ਕਹਿੰਦੇ ਇੱਕੋ ਹੀ ਰੱਖਦੇ ਸੀ ਬਸ। ਤੇ ਜਦੋਂ ਬਾਦਸ਼ਾਹ ਜਹਾਂਗੀਰ ਗਿਆ ਨਾ ਸਾਈਂ ਮੀਆਂ ਮੀਰ ਦਰਸ਼ਨ ਕਰਨ ਵਾਸਤੇ, ਸ਼ਹਿਜ਼ਾਦਾ ਸੀ ਸਲੀਮ ਸੀ ਉਹਦਾ ਨਾਮ ਉਦੋਂ, ਉਦੋਂ ਬਾਦਸ਼ਾਹ ਨਹੀਂ ਸੀ ਬਣਿਆ ਸਲੀਮ। ਜਦੋਂ ਗਿਆ ਨਾ ਤੇ ਖੜਕਾਇਆ ਦਰਵਾਜ਼ਾ, ਲਾਹੌਰ ਰਹਿੰਦੇ ਸਨ ਸਾਈਂ ਮੀਆਂ ਮੀਰ। ਕਹਿੰਦੇ ਕੌਣ ਆਇਆ? ਕਹਿੰਦੇ ਜੀ ਅਕਬਰ ਬਾਦਸ਼ਾਹ ਦਾ ਪੁੱਤਰ ਸਲੀਮ ਆਇਆ। ਉਹ ਬਾਅਦ ਵਿੱਚ ਜਹਾਂਗੀਰ ਬਣਿਆ ਫਿਰ। ਕਹਿੰਦੇ ਇਹਨੂੰ ਕਹੋ ਜਾ ਕੇ ਆਪਣੇ ਬਾਪ ਕੋਲੇ ਬੈਠੇ, ਮੇਰੇ ਕੋਲੇ ਬੈਠਣਾ ਕੁਛ ਨਹੀਂ ਮਿਲਣਾ ਇਹਨੂੰ। ਅਰਥ ਕੀ ਬਣਿਆ ਵੀ ਇਹਨੇ ਗੱਦੀ ਸੰਭਾਲਣੀ ਹੈ, ਇਹ ਗੱਦੀ ਸੰਭਾਲਣ ਸਿੱਖੇ ਆਪਣੇ ਬਾਪ ਕੋਲੋਂ, ਮੇਰੇ ਕੋਲ ਬੈਠੇ ਇਹਨੂੰ ਗੱਦੀਆਂ ਨਹੀਂ ਮਿਲਣੀਆਂ। ਤੇ ਗੁਰਮੁਖੋ ਦਰਵਾਜ਼ਾ ਨਹੀਂ ਖੋਲ੍ਹਿਆ। ਤੇ ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗਏ ਲਾਹੌਰ ਦੀ ਧਰਤੀ ਦੇ ਉੱਤੇ, ਤੇ ਨੰਗੇ ਪੈਰੀਂ ਲਾਹੌਰ ਤੋਂ ਬਾਹਰ ਖੜ੍ਹ ਗਏ ਆ ਕੇ ਸਾਈਂ ਮੀਆਂ ਮੀਰ। ਤੇ ਜਦੋਂ ਨਾ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਇੱਦਾਂ ਉੱਤਰਨ ਲੱਗੇ, ਘੋੜੇ ਤੋਂ ਪੈਰ ਥੱਲੇ ਧਰਨ ਲੱਗੇ, ਤੇ ਦੋਨੇ ਹੱਥਾਂ ਦੀਆਂ ਨਾ ਇੰਜ ਆਪਣੇ ਹੱਥ 'ਚ ਉਹਨੇ ਥੱਲੇ ਇੰਜ ਕਰ ਲਏ। ਕਹਿਣ ਲੱਗੇ, ਪਾਤਸ਼ਾਹ ਲਾਹੌਰ ਦੀ ਧਰਤੀ ਤੇ ਪਹਿਲੀ ਵਾਰ ਆਏ ਹੋ, ਇਸ ਧਰਤੀ ਤੇ ਪੈਰ ਰੱਖਣ ਤੋਂ ਪਹਿਲਾਂ ਮੇਰੀਆਂ ਤਲੀਆਂ ਤੇ ਪੈਰ ਰੱਖੋ, ਮੈਂ ਵਡਭਾਗਾ ਹੋਵਾਂਗਾ। ਉਹ ਫਕੀਰ ਗੁਰਮੁਖੋਂ ਜਿਹੜਾ ਬਾਦਸ਼ਾਹ ਦੇ ਪੁੱਤਰ ਲਈ ਦਰਵਾਜ਼ਾ ਨਹੀਂ ਖੋਲ੍ਹਦਾ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜਾਂਦੇ ਆ ਤਲੀਆਂ ਵਿਛਾ ਲੈਂਦਾ ਆਪਣੀਆਂ।
ਸਾਈਂ ਮੀਆਂ ਮੀਰ ਇੰਨਾ ਪਿਆਰ ਕਰਦਾ। ਔਰ ਬਾਦਸ਼ਾਹ ਕੋਲ ਜਾ ਕੇ ਸ਼ਿਕਾਇਤ ਗਈ, ਕਹਿਣ ਲੱਗੇ ਬਾਦਸ਼ਾਹ ਜਦੋਂ ਤੇਰਾ ਪੁੱਤ ਆਉਂਦਾ ਦਰਵਾਜ਼ਾ ਨਹੀਂ ਖੁੱਲ੍ਹਦਾ। ਜਦੋਂ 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 ਉਹਨੇ ਨਾ ਉਹਨੇ ਫਿਰ ਜਦੋਂ ਗਿਆ ਤੇ ਉਹਨੇ ਸ਼ਿਕਾਇਤ ਕੀਤੀ ਤੇ ਉਹਨੇ ਕਹਿੰਦਾ ਵੀ ਹੱਦ ਹੋ ਗਈ, ਸਿੱਖਾਂ ਦਾ ਗੁਰੂ ਆਉਂਦਾ ਇੰਨਾ ਸਵਾਗਤ, ਮੇਰੇ ਲਈ ਦਰਵਾਜ਼ਾ ਨਹੀਂ ਖੁੱਲ੍ਹਦਾ। ਤੇ ਸਾਈਂ ਮੀਆਂ ਮੀਰ ਨੇ ਕਿਹਾ ਸੀ ਬਾਦਸ਼ਾਹ ਤੈਨੂੰ ਭੁਲੇਖਾ ਹੈ, ਜਦੋਂ ਮੈਂ ਨਮਾਜ਼ ਅਦਾ ਕਰਦਾ ਮੇਰੀ ਸੁਰਤ ਜੁੜਦੀ ਹੈ ਨਾ, ਤੇ ਚੇਤਾ ਰੱਖੀ ਖੁਦਾ ਦੇ ਤਖਤ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਬੈਠੇ ਹੁੰਦੇ ਆ। ਇਹ ਇਹ ਫਕੀਰਾਂ ਦੀ ਗੁਰਮੁਖੋ ਇਹ ਕਹਿ ਲਓ ਵੀ ਅੰਦਰ ਦੀ ਸੁਰਤ ਹੁੰਦੀ ਹੈ। ਕਹਿਣ ਦਾ ਭਾਵ ਧੰਨ ਗੁਰੂ ਪਾਤਸ਼ਾਹ ਨੇ ਕਿਹਾ ਸਿੱਖਾਂ ਤੂੰ ਪਰਮੇਸ਼ਰ ਦਾ ਸਿਮਰਨ ਕਰਨਾ ਹੈ। ਪਰਮੇਸ਼ਰ ਦੇ ਸਿਮਰਨ ਵਿੱਚ ਦੁਨੀਆ ਦੀਆਂ ਸਾਰੀਆਂ ਰਿੱਧੀਆਂ ਸਿੱਧੀਆਂ ਵਿੱਚ ਹੀ ਆ ਜਾਂਦੀਆਂ, ਇਹ ਤੋਂ ਵੱਖਰੀਆਂ ਨਹੀਂ ਹੈ। ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ ਰਿੱਧੀਆਂ ਸਿੱਧੀਆਂ ਆਪਣੇ ਆਪ ਉਹਨਾਂ ਦੇ ਪਿੱਛੇ ਆ ਜਾਂਦੀਆਂ ਹਨ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਨੌ ਦਾ ਹੁੰਦਾ ਗੁਰਮੁਖੋ ਕਬੀਰ ਦੇ ਨੌ ਖਜ਼ਾਨੇ, ਨੌ ਨਿਧ, ਨਿਧ ਕਹਿੰਦੇ ਨੇ ਖਜ਼ਾਨਿਆਂ ਨੂੰ। ਕਬੀਰ ਦੇ ਨੌ ਖਜ਼ਾਨੇ ਉਹਦੇ ਪੈਰਾਂ ਦੀ ਧੂੜ ਹੋ ਜਾਂਦੇ ਨੇ ਜਿਹੜੇ ਭਾਈ ਪਰਮਾਤਮਾ ਦਾ ਸਿਮਰਨ ਕਰਦੇ ਹਨ। ਪ੍ਰਭ ਕੈ ਸਿਮਰਨ ਗਿਆਨ ਧਿਆਨ। ਗੁਰਮੁਖੋ ਗਿਆਨ ਦਾ ਅਰਥ ਹੁੰਦਾ ਸੱਚ, ਸੱਚਾ ਗਿਆਨ, ਸੱਚਾਈ ਜੀਵਨ ਦੀ। ਧਿਆਨ ਦਾ ਅਰਥ ਹੁੰਦਾ ਸੁਰਤੀ ਦਾ ਟਿਕਾਊ, ਧਿਆਨ ਸੁਰਤੀ ਦਾ ਟਿਕਾਊ। ਤਤ ਬੁੱਧ, ਤਤ ਬੁੱਧ ਦਾ ਅਰਥ ਹੁੰਦਾ ਉਹ ਬੁੱਧੀ ਜਿਹੜੀ ਝੂਠ ਤੇ ਸੱਚ ਦੀ ਪਹਿਚਾਣ ਕਰ ਲਵੇ। ਪਾਤਸ਼ਾਹ ਕਹਿੰਦੇ ਇਹ ਸਭ ਕੁਛ ਪਰਮਾਤਮਾ ਦੇ ਸਿਮਰਨ ਵਿੱਚੋਂ ਪ੍ਰਾਪਤ ਹੁੰਦਾ ਹੈ। ਪ੍ਰਭ ਕੈ ਸਿਮਰਨ ਜਪ ਤਪ ਪੂਜਾ। ਹੁਣ ਤੁਸੀਂ ਦੇਖੋ ਜਪ ਤਪ ਇੱਥੇ ਮੁਕਤੇ ਨੇ ਦੋਨੇ, ਨਾ ਪੱਪੇ ਨੂੰ ਔਂਕੜਾ ਨਾ ਤੱਤੇ ਨੂੰ ਔਂਕੜਾ। ਇਹਦਾ ਅਰਥ ਕੀ? ਜਿ ਬਹੁ ਬਚਨ ਹੈ, ਜਿੰਨੇ ਦੁਨੀਆ ਦੇ ਜਪ ਨੇ, ਜਿੰਨੇ ਦੁਨੀਆ ਦੇ ਤਪ ਨੇ, ਜਿੰਨੀ ਪੂਜਾ ਹੈ, ਪਾਤਸ਼ਾਹ ਕਹਿੰਦੇ ਸਭ ਕੁਛ ਪਰਮਾਤਮਾ ਦਾ ਸਿਮਰਨ ਹੀ ਹੈ। ਪਰਮਾਤਮਾ ਦੇ ਸਿਮਰਨ ਤੋਂ ਵੱਡਾ ਕੋਈ ਜਪ ਨਹੀਂ, ਪਰਮਾਤਮਾ ਦੇ ਸਿਮਰਨ ਤੋਂ ਵੱਡਾ ਕੋਈ ਤਪ ਨਹੀਂ, ਵਾਹਿਗੁਰੂ ਦੇ ਸਿਮਰਨ ਤੋਂ ਵੱਡੀ ਕੋਈ ਪੂਜਾ ਨਹੀਂ। ਇਸ ਕਰਕੇ ਸਿੱਖ ਜਪ ਤਪ ਪੂਜਾ ਨਹੀਂ ਕਰਦਾ, ਸਿੱਖ ਪਰਮਾਤਮਾ ਦਾ ਸਿਮਰਨ ਕਰਦਾ ਹੈ। ਗੁਰਮੁਖੋ ਕਿਹਾ ਨਾ ਬਾਬਾ ਕਬੀਰ ਸਾਹਿਬ ਨੇ, ਕਬੀਰ ਸਾਹਿਬ ਕਹਿੰਦੇ ਨਾਵਨ ਕੋ ਤੀਰਥ ਘਣੇ ਮਨ ਬੌਰਾ ਰੇ, ਪੂਜਣ ਕੋ ਬਹੁ ਦੇਵ। ਕਹੋ ਕਬੀਰ ਛੂਟਣ ਨਹੀਂ ਮਨ ਬੌਰਾ ਰੇ, ਛੂਟਨ ਹਰ ਕੀ ਸੇਵ। ਛੁੱਟੇਗਾ ਹਰੀ ਦੇ ਸਿਮਰਨ ਦੇ ਨਾਲ, ਨਹੀਂ ਤੇ ਜਿਤਨਾ ਮਰਜ਼ੀ ਪੂਜਾ ਕਰੀ ਜਾ, ਜਿੰਨੇ ਮਰਜ਼ੀ ਤੀਰਥ ਇਸ਼ਨਾਨ ਕਰੀ ਜਾ, ਛੁੱਟੇਗਾ ਤਾਂ ਜੇ ਹਰੀ ਦਾ ਸਿਮਰਨ ਕਰੇਗਾ। ਤੇ ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਬਿਨਸ ਦਾ ਅਰਥ ਹੁੰਦਾ ਬਿਨਸ ਜਾਂਦਾ, ਖਤਮ ਹੋ ਜਾਂਦਾ, ਦੂਜਾ ਦੂਜੇ ਦਾ ਮੋਹ। ਗੁਰਮੁਖੋ, ਇੱਕ ਪਰਮੇਸ਼ਰ ਤੋਂ ਬਿਨਾਂ ਇਹ ਸਭ ਕੁਝ ਦੂਜਾ ਹੀ ਹੈ। ਨਿਰੰਕਾਰ ਪਹਿਲਾ ਇੱਕ ਹੈ ਤੇ ਸੰਸਾਰ ਦੂਜਾ ਹੈ। ਬਿਨਸੈ ਦੂਜਾ ਅਰਥ ਕੀ ਬਣਿਆ? ਦੂਜੇ ਦਾ ਮੋਹ ਖਤਮ ਹੋ ਜਾਂਦਾ ਹੈ। ਦੇਵੀ ਹੈ, ਦੇਵਤਾ ਹੈ, ਪੀਰ ਹੈ, ਪੈਗੰਬਰ ਹੈ, ਧਨ ਹੈ, ਦੌਲਤ ਹੈ, ਧੀਆਂ ਨੇ, ਪੁੱਤਰ ਨੇ, ਪਰਿਵਾਰ ਨੇ, ਇਹ ਦੂਜਾ ਹੈ ਸਭ ਕੁਛ। ਪਾਤਸ਼ਾਹ ਕਹਿੰਦੇ ਇਹਦਾ ਮੋਹ ਮਨ ਵਿੱਚੋਂ ਬਿਨਸ ਜਾਂਦਾ ਹੈ ਜੇਕਰ ਪਰਮਾਤਮਾ ਦਾ ਸਿਮਰਨ ਹੋਵੇ। ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ। ਸੱਚਾ ਤੀਰਥ ਇਸ਼ਨਾਨੀ ਕੌਣ ਹੈ? ਪਾਤਸ਼ਾਹ ਕਹਿੰਦੇ ਜਿਹਦੇ ਕੋਲੇ ਪਰਮਾਤਮਾ ਦਾ ਸਿਮਰਨ ਹੈ। ਤੀਰਥ ਇਸ਼ਨਾਨੀ, ਤੀਰਥਾਂ ਤੇ ਇਸ਼ਨਾਨ, ਇਸ਼ਨਾਨੀ ਕੀ ਹੁੰਦਾ? ਤੀਰਥਾਂ ਤੇ ਇਸ਼ਨਾਨ ਕਰਨ ਵਾਲਾ। ਪਾਤਸ਼ਾਹ ਕਹਿੰਦੇ ਸੱਚਾ ਇਸ਼ਨਾਨੀ ਕੌਣ ਹੈ? ਜਿਹਦੇ ਕੋਲੇ ਪਰਮਾਤਮਾ ਦਾ ਸਿਮਰਨ ਹੈ। ਪੁੱਛਿਆ ਜੀ ਉਹ ਸੱਚਾ ਸਿਮ ਉਹ ਸੱਚਾ ਇਸ਼ਨਾਨੀ ਕਿਉਂ ਹੈ? ਪਾਤਸ਼ਾਹ ਕਹਿੰਦੇ ਦੁਨੀਆ ਦੇ ਲੋਕ ਸਰੀਰ ਦਾ ਇਸ਼ਨਾਨ ਕਰਾਉਂਦੇ ਆ। ਦੁਨੀਆ ਦੇ ਲੋਕ ਇਸ਼ਨਾਨ ਕਿਹਦਾ ਕਰਾਉਂਦੇ ਆ? ਸਰੀਰ ਦਾ। ਪਰ ਪਾਤਸ਼ਾਹ ਕਹਿੰਦੇ ਮੈਲ ਤੇ ਆਤਮਾ ਤੇ ਲੱਗੀ ਹੈ, ਆਤਮਾ ਤੱਕ ਪਾਣੀ ਪਹੁੰਚਦਾ ਨਹੀਂ। ਤੇ ਗੱਲ ਤਾਂ ਪਾਣੀ ਧੋਣਾ ਕਿਸ ਚੀਜ਼ ਨੂੰ ਹੈ? ਗੁਰਮੁਖੋ, ਸਰੀਰ ਨੂੰ ਧੋਣ ਦੀ ਗੱਲ ਨਹੀਂ ਹੈ। ਸਰੀਰ ਨੂੰ ਤਾਂ ਪਸ਼ੂ ਵੀ ਧੋ ਲੈਂਦੇ ਆ, ਸਰੀਰ ਨੂੰ ਪਸ਼ੂ ਵੀ ਧੋ ਲੈਂਦੇ ਆ। ਸਰੀਰ ਨੂੰ ਧੋਣਾ ਇਹ ਤਾਂ ਇਹ ਤਾਂ ਸਰੀਰ ਦੀ ਜ਼ਰੂਰਤ ਹੈ। ਠੀਕ ਹੈ, ਇਨਸਾਨ ਬਣਾਇਆ ਸਰੀਰ, ਸਰੀਰ ਨਾਲ ਸੇਵਾ ਵੀ ਕਰਨੀ ਹੈ, ਸਰੀਰ ਨਾਲ ਸਿਮਰਨ ਵੀ ਕਰਨਾ ਹੈ, ਸਰੀਰ ਦੇ ਨਾਲ ਦੁਨਿਆਵੀ ਕਾਰੋਬਾਰ ਵੀ ਕਰਨੇ ਨੇ। ਸਰੀਰ ਸਵਸਥ ਚਾਹੀਦਾ, ਤੰਦਰੁਸਤ ਚਾਹੀਦਾ, ਇਸ ਕਰਕੇ ਨਹਾਉਣਾ ਜ਼ਰੂਰੀ ਹੈ। ਠੀਕ ਹੈ, ਇਹ ਸਾਡੀ ਤੰਦਰੁਸਤੀ ਬਾਹਰ ਦੇ ਲਈ ਜ਼ਰੂਰੀ ਹੈ ਇਸ਼ਨਾਨ ਕਰਨਾ। ਪਰ ਪਾਤਸ਼ਾਹ ਕਹਿੰਦੇ ਮੈਲ ਹੈ ਜਿਹੜੀ ਕਾਮ ਦੀ, ਕ੍ਰੋਧ ਦੀ, ਹੰਕਾਰ ਦੀ, ਲੋਭ ਦੀ, ਲਾਲਚ ਦੀ, ਨਿੰਦਿਆ ਦੀ, ਚੁਗਲੀ ਦੀ, ਜਿਹੜੀ ਇਹ ਮੈਲ ਹੈ ਇਹ ਕਿੱਥੇ ਲੱਗੀ ਹੈ? ਤੇਰੀ ਤੇਰੀ ਆਤਮਾ ਤੇ ਲੱਗੀ ਹੈ, ਤੇਰੇ ਮਨ ਤੇ ਲੱਗੀ ਹੈ। ਇਸ ਕਰਕੇ ਸੱਚਾ ਇਸ਼ਨਾਨ ਕਿਹੜਾ ਹੋਵੇਗਾ? ਜਿਹੜਾ ਆਤਮਾ ਨੂੰ ਧੋਵੇ। ਤੇ ਆਤਮਾ ਨੂੰ ਧੋਵੇਗਾ ਕੌਣ? ਪ੍ਰਭ ਕੈ ਸਿਮਰਨ। ਪ੍ਰਭੂ ਦੇ ਸਿਮਰਨ ਨੇ ਧੋਣਾ ਹੈ ਆਤਮਾ ਨੂੰ। ਤੇ ਇਸ ਕਰਕੇ ਪਾਤਸ਼ਾਹ ਕਹਿੰਦੇ ਸੱਚਾ ਇਸ਼ਨਾਨੀ ਕੌਣ ਹੈ? ਜਿਸ ਕੋਲ ਪ੍ਰਭੂ ਦਾ ਸਿਮਰਨ ਹੈ। ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੈ ਸਿਮਰਨ ਦਰਗਾਹ ਮਾਨੀ। ਮਾਨੀ ਹੁੰਦਾ ਮਾਣ ਪ੍ਰਾਪਤ ਕਰਨ ਵਾਲਾ।
ਜਿਹਦੇ ਕੋਲ, ਜਿਸ ਕੋਲ ਭਾਈ ਪਰਮੇਸ਼ਰ ਦਾ ਸਿਮਰਨ ਹੈ। ਵਾਹਿਗੁਰੂ ਦੇ ਸਿਮਰਨ ਦੇ ਨਾਲ ਪਰਮੇਸ਼ਰ ਦੀ ਦਰਗਾਹ ਦੇ ਵਿੱਚ, ਉਹਦੇ ਦਰਬਾਰ ਵਿੱਚ ਵੀ ਮਾਣ ਪ੍ਰਾਪਤ ਹੁੰਦਾ ਹੈ। ਉਹ ਪਰਮੇਸ਼ਰ ਦੀ ਦਰਗਾਹ ਵਿੱਚ ਇੱਜ਼ਤ ਵਾਲਾ ਹੈ ਜਿਹਦੇ ਕੋਲੇ ਪ੍ਰਭੂ ਦਾ ਸਿਮਰਨ ਹੈ। ਕਿਉਂਕਿ ਫਿਕਰ ਤਾਂ ਉੱਥੇ ਹੋਣੀ ਚਾਹੀਦੀ ਹੈ ਨਾ। ਮੈਂ ਕਈ ਕਈ ਵਾਰ ਨਾ ਮੈਂ ਇੱਦਾਂ ਬੇਨਤੀ ਕਰਦਾ ਹੁੰਦਾ, ਇੱਦਾਂ ਗੁਰਮੁਖ ਇੱਕ ਨਾ ਬਹੁਤ ਵੱਡਾ ਰੋਗ ਹੈ, ਅਸੀਂ ਉਹਨੂੰ ਅਸੀਂ ਉਹਨੂੰ ਚੰਗੀ ਗੁਣ ਸਮਝੀ ਬੈਠੇ ਹੈ ਉਹ ਰੋਗ ਵੀ ਸਾਰੇ ਲੋਕ ਮੇਰੀ ਸਿਫਤ ਕਰਨ। ਇਹ ਬਿਮਾਰੀ ਹੈ ਇੱਕ ਬਹੁਤ ਵੱਡੀ। ਜਿਹੜਾ ਬੰਦਾ ਇਹ ਸੋਚਦਾ ਨਾ ਵੀ ਸਾਰੇ ਲੋਕ ਮੇਰੀ ਸਿਫਤ ਕਰਨ, ਮੈਨੂੰ ਚੰਗਾ ਚੰਗਾ ਹੀ ਕਹਿਣ, ਇਹ ਮੰਨ ਲਓ ਵੀ ਉਹ ਮਾਨਸਿਕ ਰੋਗੀ ਹੈ। ਇਹ ਹੋ ਹੀ ਨਹੀਂ ਸਕਦਾ, ਇਹ ਹੋ ਇਹ ਹੁੰਦਾ ਹੀ ਨਹੀਂ ਕਦੇ ਵੀ ਸਾਰੇ ਚੰਗਾ ਕਹਿਣ। ਇਸ ਕਰਕੇ ਇਹ ਇਹ ਯਤਨ ਕਦੇ ਨਹੀਂ ਕਰਨਾ। ਯਤਨ ਇਹ ਕਰਨਾ ਵੀ ਗੁਰੂ ਪਰਮੇਸ਼ਰ ਦੇ ਦਰ ਦੇ ਉੱਤੇ ਮੈਂ ਕੈਸਾ ਹਾਂ, ਗੁਰੂ ਗੁਰੂ ਦੇ ਦਰ ਤੇ ਮੈਂ ਮੈਂ ਕੈਸਾ ਹਾਂ। ਬਸ ਸਿੱਖ ਦਾ ਜੀਵਨ ਐਸਾ ਹੈ, ਸਿੱਖ ਨੂੰ ਇੱਕੋ ਫਿਕਰ ਹੈ, ਗੁਰੂ ਦੇ ਦਰ ਤੇ ਮਾਣ ਮਿਲੇ। ਦੋ ਚੀਜ਼ਾਂ ਹੁੰਦੀਆਂ ਗੁਰਮੁਖੋ, ਦੁਨੀਆ ਵੱਲ ਦੌੜਾਂਗੇ ਦੁਨੀਆ ਅੱਗੇ ਨੂੰ ਭੱਜੇਗੀ, ਗੁਰੂ ਵੱਲ ਦੌੜਾਂਗੇ ਦੁਨੀਆ ਸਾਡੇ ਪਿੱਛੇ ਚੱਲੇਗੀ। ਦੁਨੀਆ ਉਹਨਾਂ ਦੇ ਪਿੱਛੇ ਚੱਲੀ ਹੈ ਜਿਹੜੇ ਗੁਰੂ ਦੇ ਪਿੱਛੇ ਚੱਲੇ ਹੈ। ਦੁਨੀਆ ਉਹਨਾਂ ਅੱਗੇ ਝੁਕੀ ਹੈ ਜਿਹੜੇ ਗੁਰੂ ਅੱਗੇ ਝੁਕੇ ਹੈ। ਆਪਾਂ ਇਤਿਹਾਸ ਪੜ੍ਹ ਕੇ ਦੇਖ ਲਓ, ਜਿੰਨਾ ਹੈ ਅਸੀਂ ਝੁਕਾਉਣੇ ਆ ਨਾ ਸੀਸ ਅੱਜ ਸ਼ਹੀਦਾਂ ਦੇ ਅੱਗੇ। ਕੌਣ ਸ਼ਹੀਦ ਕੌਣ ਨੇ? ਜਿਨ੍ਹਾਂ ਨੇ ਆਪਣਾ ਆਪ ਗੁਰੂ ਨੂੰ ਸਮਰਪਿਤ ਕੀਤਾ। ਬਸ ਇਹ ਸੌਖਾ ਜਿਹਾ ਫਾਰਮੂਲਾ ਹੈ। ਤੋ ਪਾਤਸ਼ਾਹ ਕਹਿੰਦੇ ਪ੍ਰਭ ਕੈ ਸਿਮਰਨ ਦਰਗਾਹ ਮਾਨੀ, ਪਰਮੇਸ਼ਰ ਦੇ ਪ੍ਰਭੂ ਦਾ ਸਿਮਰਨ ਦੇ ਨਾਲ ਦਰਗਾਹ ਦੇ ਵਿੱਚ ਇੱਜ਼ਤ ਮਿਲਦੀ ਹੈ, ਮਾਣ ਮਿਲਦਾ ਹੈ। ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਪਾਤਸ਼ਾਹ ਕਹਿੰਦੇ ਜਦੋਂ ਤੇਰੇ ਕੋਲੇ ਪ੍ਰਭੂ ਦਾ ਸਿਮਰਨ ਹੋਵੇਗਾ ਨਾ, ਫਿਰ ਜੋ ਕੁਛ ਕਰੇਗਾ ਚੰਗਾ ਹੀ ਚੰਗਾ ਹੋਵੇਗਾ, ਮਾੜਾ ਹੋ ਹੀ ਨਹੀਂ ਸਕਦਾ। ਮਾੜਾ ਕਦੋਂ ਹੁੰਦਾ ਹੈ, ਭਲਾ ਕਦੋਂ ਨਹੀਂ ਹੁੰਦਾ? ਜਦੋਂ ਪ੍ਰਭੂ ਦਾ ਸਿਮਰਨ ਵਿਸਰ ਜਾਂਦਾ ਹੈ। ਔਰ ਸੱਚ ਹੈ ਗੁਰਮੁਖੋ, ਇੱਕ ਛੋਟਾ ਜਿਹਾ ਬੱਚਾ ਹੈ ਮੰਨ ਲਓ, ਜਦ ਤੱਕ ਬੱਚੇ ਨੂੰ ਆਪਣਾ ਪਿਤਾ ਯਾਦ ਆ, ਉਹ ਜਮਾਂ ਬਿਲਕੁਲ ਗਲਤ ਕੰਮ ਨਹੀਂ ਕਰਦਾ। ਬਾਪੂ ਕੁੱਟੂਗਾ, ਇੱਦਾਂ ਹੀ ਕਈ ਵਾਰ ਨਿੱਕੇ ਬੱਚੇ ਕਹਿੰਦੇ ਨੇ ਬਾਪੂ ਨੇ ਲੜਨਾ, ਪਿਤਾ ਬਾਪੂ ਨੇ ਲੜਨਾ, ਮੈਂ ਨਹੀਂ ਕਰਦਾ ਇਹ ਕੰਮ। ਜਦੋਂ ਭੁੱਲ ਜਾਂਦਾ ਉਦੋਂ ਫਿਰ ਉਦੋਂ ਗਲਤ ਕੰਮਾਂ ਵਿੱਚ ਪੈ ਜਾਂਦਾ ਹੈ। ਸਿਮਰਨ ਕੀ ਹੈ? ਉਹਨੂੰ ਯਾਦ ਕਰਨਾ। ਸਿਮਰਨ ਦਾ ਹੀ ਅਰਥ ਉਹਨੂੰ ਯਾਦ ਕਰਨਾ। ਜਦ ਤੱਕ ਤੈਨੂੰ ਪ੍ਰਭੂ ਦਾ ਸਿਮਰਨ ਹੈ ਤੇਰੇ ਕੋਲੇ, ਪ੍ਰਭੂ ਦੀ ਯਾਦ ਹੈ ਤੇਰੇ ਕੋਲੇ, ਤੂੰ ਭਲਾ ਹੀ ਕਰੇਗਾ ਜੋ ਕੁਛ ਕਰੇਗਾ। ਗੜਬੜ ਹੀ ਉਦੋਂ ਹੁੰਦੀ ਹੈ ਜਦੋਂ ਬੰਦਾ ਪਰਮੇਸ਼ਰ ਨੂੰ ਭੁੱਲ ਜਾਂਦਾ ਹੈ।
ਕਦੇ ਨਾ ਕਦੇ ਪੁਰਾਣਾ ਗੁਰਮੁਖੋ ਸਮਾਂ ਹੁੰਦਾ ਸੀ ਇੱਦਾਂ, ਮਾਵਾਂ ਨੇ ਘਰੋਂ ਪੁੱਤ ਤੋਰਨੇ, ਕਹਿਣਾ ਪੁੱਤ ਮੇਰੀ ਗੱਲ ਪੱਲੇ ਬੰਨ੍ਹ ਲਾ। ਸਾਡੇ ਰਿਵਾਜ ਹੁੰਦਾ ਸੀ ਪੁਰਾਣੇ ਬਜ਼ੁਰਗਾਂ ਦਾ, ਪੁੱਤ ਗੱਲ ਪੱਲੇ ਬੰਨ੍ਹ ਲਈ। ਹੁਣ ਗੱਲ ਗੱਲ ਪੱਲੇ ਕਿਵੇਂ ਬੰਨਾਂਗੇ? ਤੇ ਉਹ ਹੁੰਦਾ ਵੀ ਸੀ ਇੱਦਾਂ, ਉਹ ਬੱਚਿਆਂ ਨੇ ਨਾ ਇੱਦਾਂ ਆਪਣੇ ਕੁੜਤੇ ਦੀ ਇੱਕ ਜਿਹੜੀ ਉਹ ਕਿਨਾਰਾ ਹੁੰਦਾ ਉਹਨੂੰ ਗੰਢ ਦੇ ਦਿੰਦੇ ਸੀ ਇੱਦਾਂ ਕਰਕੇ, ਲੈ ਮਾਂ ਬੰਨ੍ਹ ਲਈ। ਉਹਦਾ ਉਹਦਾ ਅਰਥ ਕੀ ਸੀ? ਜਦੋਂ ਕਦੇ ਤੁਰ ਦੂਰ ਜਾਣਾ, ਕਦੇ ਮਾਂ ਪਿਓ ਦੂਰ ਜਾਣਾ ਤੇ ਤੁਰਦਿਆਂ ਤੁਰਦਿਆਂ ਨਾ ਕਦੇ ਇੱਦਾਂ ਕੁੜਤੇ ਦੀ ਗੰਢ ਹੱਥ 'ਚ ਆ ਜਾਣੀ, ਕੁੜਤੇ ਦੀ ਗੰਢ ਹੱਥ ਵਿੱਚ ਆ ਜਾਣੀ ਤੇ ਉਦੋਂ ਉਹਦੀ ਚੇਤਾ ਆ ਜਾਣਾ, ਇਹ ਗੰਢ ਬੰਨੀ ਕਿਉਂ ਸੀ? ਮਾਂ ਦਾ ਬਚਨ ਚੇਤੇ ਆਣਾ ਵੀ ਮਾਂ ਨੇ ਕਿਹਾ ਸੀ ਇਹ ਗੱਲ। ਉਹ ਗੱਲ ਨਹੀਂ ਸੀ ਬੰਨੀ ਹੁੰਦੀ, ਗੱਲ ਬੰਨੀ ਜਾ ਹੀ ਨਹੀਂ ਸਕਦੀ, ਪਰ ਉਹ ਗੱਲ ਨੂੰ ਚੇਤੇ ਕਰਾਉਣ ਦਾ ਤਰੀਕਾ ਸੀ ਇੱਕ। ਤੇ ਗੁਰਮੁਖੋ ਉਹ ਤਾਂ ਇੱਕ ਤਰੀਕਾ ਸੀ। ਗੁਰੂ ਨੇ ਤਾਂ ਸਾਨੂੰ ਕਰਾਰ ਪੰਜ ਬਖਸ਼ ਦਿੱਤੇ ਪਰਮੇਸ਼ਰ ਚੇਤੇ ਕਰਾਉਣ ਦੇ ਲਈ, ਗੁਰੂ ਚੇਤੇ ਕਰਾਉਣ ਦੇ ਲਈ। ਸਿੱਖਾਂ ਜਦੋਂ ਹੱਥ ਵੱਲ ਵੇਖੇ, ਹੱਥ 'ਚ ਪਾਇਆ ਕੜਾ ਤੈਨੂੰ ਗੁਰੂ ਚੇਤੇ ਆ ਜਾਈ। ਜਦੋਂ ਸ਼ੀਸ਼ੇ ਮੂਹਰੇ ਖੜਾ ਹੋਵੇਂ, ਤੇਰੇ ਸਿਰ ਤੇ ਦਸਤਾਰ ਬੰਨੀ, ਕੇਸ ਨੇ ਤੇਰੇ ਸਿਰ ਤੇ, ਕੇਸ ਚੇਤੇ ਕਰੇ, ਕਕਾਰ ਚੇਤੇ, ਕਕਾਰ 'ਚ ਹੋ ਗਏ, ਕਿਰਪਾਨ ਚੇਤੇ ਆਈ, ਦੇਖਿਆ ਗੁਰੂ ਚੇਤੇ ਆ ਗਿਆ। ਗੁਰਮੁਖੋ ਇਹੀ ਹੁੰਦਾ। ਸਾਡੇ ਕੋਲ ਕਿਸੇ ਦੀ ਨਿਸ਼ਾਨੀ ਹੁੰਦੀ ਹੈ, ਕੋਈ ਸਾਨੂੰ ਗਿਫਟ ਦਿੰਦਾ, ਅਸੀਂ ਕਹਿੰਦੇ ਹਾਂ ਜੀ ਕਿਸੇ ਦੀ ਦਿੱਤੀ ਹੋਈ ਨਿਸ਼ਾਨੀ ਦੇਖ ਕੇ ਬੰਦਾ ਚੇਤੇ ਆ ਜਾਂਦਾ। ਆਹ ਮੇਰੀ ਮਾਂ ਨੇ ਦਿੱਤਾ ਸੀ ਮੈਨੂੰ, ਆਹ ਦੋਸਤ ਸੀ ਮੇਰਾ, ਉਹਦੀ ਉਹਦੀ ਨਿਸ਼ਾਨੀ ਹੈ ਇਹ। ਇਹ ਗੁਰਮੁਖੋ ਜਿਹੜੇ ਪੰਜ ਕਕਾਰ ਨੇ ਕਿਉਂ ਪਹਿਨਾਏ ਜਾਂਦੇ ਨੇ? ਇਹ ਗੁਰੂ ਦੇ ਪਿਆਰ ਦੀਆਂ ਨਿਸ਼ਾਨੀਆਂ ਹੈ। ਜਦੋਂ ਕਿਰਪਾਨ ਦੇਖਦਾ ਮੈਂ, ਗੁਰੂ ਚੇਤੇ ਆ ਗਿਆ। ਜਦੋਂ ਸਿਰ ਤੇ ਬਣੀ ਦਸਤਾਰ, ਗੁਰੂ ਚੇਤੇ ਆ ਗਿਆ। ਹੱਥ 'ਚ ਪਾਇਆ ਕੜਾ, ਗੁਰੂ ਚੇਤੇ ਆ ਗਿਆ। ਜਦੋਂ ਲਿਖਣ ਲੱਗੇ ਹੱਥ ਦੇ ਨਾਲ ਸਾਹਮਣੇ ਕੜਾ ਆ ਗਿਆ, ਫਿਰ ਗਲਤ ਨਹੀਂ ਲਿਖਾਂਗਾ ਮੈਂ, ਗਲਤ ਥਾਂ ਉੱਤੇ ਸਹਿਣ ਨਹੀਂ ਕਰਾਂਗਾ ਮੈਂ, ਕਿਉਂਕਿ ਹੱਥ ਵਿੱਚ ਗੁਰੂ ਦਾ ਕੜਾ ਹੈ। ਇਹ ਚੇਤੇ ਕਰਾਉਣ ਦਾ ਤਰੀਕਾ ਸੀ ਗੁਰੂ ਪਾਤਸ਼ਾਹ ਦਾ, ਇੱਦਾਂ ਕਰਕੇ। ਤੋ ਪਾਤਸ਼ਾਹ ਕਹਿੰਦੇ ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕੈ ਸਿਮਰਨ ਸੋ ਫਲ। ਇਹਨੂੰ ਸੁਫਲ ਨਹੀਂ ਪੜ੍ਹਨਾ, ਇਹਨੂੰ ਸੁਫਲ ਨਹੀਂ ਪੜ੍ਹਨਾ ਕਦੇ ਵੀ। ਸੋ ਫਲ, ਫਲ ਸਹਿਤ, ਫਲ ਸਹਿਤ, ਫਲਾ, ਫਲਾ ਹੁੰਦਾ ਫਲ ਜਾਣਾ, ਪੂਰਾ ਹੋ ਜਾਣਾ। ਪਾਤਸ਼ਾਹ ਕਹਿੰਦੇ ਭਾਈ ਪਰਮੇਸ਼ਰ ਦੇ ਸਿਮਰਨ ਦੇ ਨਾਲ ਜ਼ਿੰਦਗੀ ਜਿਹੜੀ ਹੈ, ਜ਼ਿੰਦਗੀ ਦਾ ਫਲ ਪ੍ਰਾਪਤ ਹੋ ਜਾਂਦਾ ਹੈ, ਜ਼ਿੰਦਗੀ ਫਲ ਵਾਲੀ ਹੋ ਜਾਂਦੀ ਹੈ, ਸਫਲ ਹੋ ਜਾਂਦੀ ਜ਼ਿੰਦਗੀ, ਇਹ ਇਹ ਫਲ ਜਾਂਦੀ ਹੈ ਜ਼ਿੰਦਗੀ, ਜੀਵਨ ਮਨੋਰਥ ਪੂਰਾ ਹੋ ਜਾਂਦਾ ਹੈ ਪ੍ਰਭੂ ਦੇ ਸਿਮਰਨ ਦੇ ਨਾਲ। ਸੇ ਸਿਮਰੈ ਜਿਨ ਆਪ ਸਿਮਰਾਏ। ਪਾਤਸ਼ਾਹ ਕਹਿੰਦੇ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ ਪਰਮੇਸ਼ਰ ਦਾ ਸਿਮਰਨ। ਨਹੀਂ, ਸੱਚ ਹੈ ਗੁਰਮੁਖੋ, ਅਸੀਂ ਇੱਥੇ ਬੈਠੇ ਹਾਂ ਗੁਰੂ ਗੁਰੂ ਸੰਗਤ ਦੇ ਵਿੱਚ, ਕਰੋੜਾਂ ਨੇ ਜਿਹੜੇ ਅੜੇ ਸੁੱਤੇ ਹੀ ਪਏ ਨੇ, ਉਹਨਾਂ ਨੂੰ ਰੱਬ ਦੇ ਰਿਹਾ ਨਾ ਦਾਤਾਂ, ਰੱਬ ਸਾਰਿਆਂ ਨੂੰ ਦਿੰਦਾ, ਚੇਤਾ ਰੱਖੋ।
ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀ ਮਨ ਗਾਰੈ। ਪਛ ਪਛੂ ਨਗ ਨਾਗ ਨਰਾਦਪ ਸਰਬ ਸਮੈ, ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਿਆਨਿਧ ਦੋਖਣ ਦੇਖਤ ਹੈ, ਪਰ ਦੇਤ ਨ ਹਾਰੈ। ਦੇਈ ਤਾਂ ਉਹ ਸਾਰਿਆਂ ਨੂੰ ਜਾਂਦਾ ਹੈ, ਰੋਟੀ ਕੱਪੜਾ ਧਨ ਦੌਲਤ ਸਾਰਿਆਂ ਨੂੰ ਦੇਈ ਜਾਂਦਾ ਹੈ, ਪਰ ਗੁਰਮੁਖੋ ਸਿਮਰਨ ਸਾਰਿਆਂ ਨੂੰ ਨਹੀਂ ਮਿਲਦਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਸਰੀਰ ਸਭ ਨੂੰ ਮਿਲ ਗਿਆ, ਪਾਣੀ, ਧਰਤੀ, ਆਕਾਸ਼, ਹਵਾ, ਆਕਸੀਜਨ, ਖਾਣਾ ਪੀਣਾ ਸਭ ਨੂੰ ਮਿਲ ਗਿਆ, ਪਰ ਪਰਮੇਸ਼ਰ ਦਾ ਸਿਮਰਨ ਨਹੀਂ ਸਾਰਿਆਂ ਨੂੰ ਮਿਲਦਾ। ਕਿਹਨਾਂ ਨੂੰ ਮਿਲਦਾ? ਸੇ ਸਿਮਰੈ, ਉਹੀ ਸਿਮਰਦੇ ਨੇ। ਕੌਣ? ਜਿਨ ਆਪ ਸਿਮਰਾਏ, ਜਿਨ੍ਹਾਂ ਉੱਤੇ ਆਪ ਕਿਰਪਾ ਕਰਕੇ ਸਿਮਰਨ ਕਰਵਾਉਂਦਾ ਹੈ, ਜਿਨ੍ਹਾਂ ਕੋਲੋਂ, ਜਿਨ੍ਹਾਂ ਨੂੰ ਆਪ ਬਖਸ਼ਦਾ ਹੈ, ਉਹਨਾਂ ਉਹੀ ਸਿਮਰਦੇ ਹਨ। ਨਾਨਕ ਤਾਕੈ ਉਹਨਾਂ ਦੇ, ਕਿਹਨਾਂ ਦੇ ਜੀ? ਤਾਕੇ ਦਾ ਅਰਥ ਹੈ ਉਹਨਾਂ ਦੇ। ਕਿਹਨਾਂ ਦੇ? ਜਿਨ੍ਹਾਂ ਕੋਲੋਂ ਪਰਮਾਤਮਾ ਸਿਮਰਨ ਕਰਵਾ ਰਿਹਾ ਹੈ, ਉਹਨਾਂ ਸਤਸੰਗੀ ਜਨਾਂ ਦੇ ਲਾਗੋਂ ਪਾਏ। ਇਹਨੂੰ ਪਾਏ ਨਹੀਂ ਬੋਲਣਾ, ਪਾਏ ਪੈਰ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਹੇ ਨਾਨਕ, ਜਿਨ੍ਹਾਂ ਨੂੰ ਤੂੰ ਸਿਮਰਨ ਬਖਸ਼ਿਆ, ਜਿਹੜੇ ਸੰਗਤ ਵਿੱਚ ਬਹਿ ਕੇ ਤੇਰਾ ਸਿਮਰਨ ਕਰਦੇ ਨੇ, ਮੈਂ ਉਹਨਾਂ ਦੇ ਪੈਰਾਂ ਨੂੰ ਲੱਗਦਾ ਹਾਂ। ਕਿਤੇ ਮੈਨੂੰ ਉਹ ਸਿਮਰਨ ਕਰਨ ਵਾਲੇ ਮਿਲ ਜਾਣ, ਮੈਂ ਉਹਨਾਂ ਦੇ ਪੈਰੀਂ ਹੱਥ ਲਾਵਾਂ। ਕਿਉਂ? ਉਹ ਸਿਮਰਨ ਕਰਨ ਵਾਲੇ ਹਨ। ਸਤਿਗੁਰੂ ਪਾਤਸ਼ਾਹ ਨਾਨਕ ਤਾਕੈ ਲਾਗੋਂ ਪਾਏ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਗੁਰਮੁਖ ਇਸੇ ਤਰ੍ਹਾਂ ਦੇ ਨਾਲ ਸਤਸੰਗਤ ਦੀ ਦਾਤ ਮਿਲਦੀ ਰਹੇ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ।